ਹੈਂ ਗਿੱਲ, ਫਿਰ ਕਰਤੀ ਰਾਤੋਂ ਰਾਤ ਤਿਆਰ ਮਸ਼ੀਨ ਹੈ?
ਹਾਂਜੀ ਬਾਈ, ਹਾਂਜੀ, ਧਮਾਕਾ ਕਰਤਾ ਧਮਾਕਾ। ਸੁਰਿੰਦਰਾ ਲੀਜੈਂਡਰ।
ਇਹ
ਲੀਜੈਂਡਰ ਮਾਡਲ ਆ, ਲੀਜੈਂਡਰ 930।
ਪਹਿਲਾਂ 31 ਮਸ਼ੀਨ ਨਾਲ ਧਮਾਕਾ ਕੀਤਾ, ਹੁਣ ਫਿਰ ਆਹ ਡਬਲ ਥ੍ਰੈਸ਼ਰ ਵਾਲਾ ਕਰਤਾ।
ਪਹਿਲਾਂ 31 ਦਾ ਧਮਾਕਾ, ਹੁਣ ਡਬਲ ਥ੍ਰੈਸ਼ਰ ਦਾ ਧਮਾਕਾ ਕਰਤਾ।
ਇਹ ਤੜਕੇ ਦਿਨ ਚੜ੍ਹਦੇ ਨੂੰ ਸਰਪ੍ਰਾਈਜ਼ ਹੀ ਦੇਣਾ ਕਿਆ ਹੈ।
ਹੁਣ ਇੱਕ ਧਮਾਕਾ ਹੋਰ ਕਰਾਂਗੇ ਥੋੜੇ ਦਿਨ ਤੱਕ। ਆ ਦੇਖੋ, ਲੁੱਕ ਕਰੋ ਚੈੱਕ, ਜੇ ਕੋਈ ਕਮੀ ਪੇਸ਼ੀ ਆ ਤਾਂ ਦੱਸਿਓ। ਸਾਡੇ ਕੰਨੀਓ ਤਾਂ ਬਿਲਕੁਲ ਓਕੇ ਆ। ਫਿਰ ਆ ਗੱਲਬਾਤ ਕਰਾਤੀ। ਰਾਤ ਦੇ 2:30 ਵਜੇ ਧਮਾਕਾ ਕੀਤਾ ਇਹ surindera 930 ਵਾਲਿਆਂ ਨੇ, ਨਾਂ ਰੱਖਤਾ ਲੀਜੈਂਡਰ।
ਲੀਜੈਂਡਰ।
ਹਾਂ, ਸਿਰਾ ਗੱਲਬਾਤ ਕਰਾਤੀ। ਸਾਡੇ ਬਹੁਤ ਪਸੰਦ ਆਇਆ ਬਾਈ ਮਾਡਲ, ਬਾਕੀ ਤੁਸੀਂ ਕਰੋ ਚੈੱਕ, ਬਹੁਤ ਸੋਹਣੀ ਲੱਗਦੀ ਆ ਬਾਈ।
ਡਿਜ਼ਾਈਨ ਵੀ ਘੈਂਟ ਆ ਯਾਰ ਮਸ਼ੀਨ ਹਨਾ। ਹਾਂ, ਗੋਲ ਜੀ ਪੂਛ।
ਹਾਂ, ਰੰਗ ਰੂਪ ਦੀ ਵੀ ਬਹੁਤ ਸੋਹਣੀ ਆ ਮਸ਼ੀਨ।
ਹਾਂ, ਉਹ ਹੈ ਸੋਹਣੀ ਮਸ਼ੀਨ ਬਾਈ।
ਹਾਂਜੀ।
ਬਾਈ ਨੂੰ ਹੁਣ ਹੋਇਆ ਹੌਸਲਾ, ਕਹਿੰਦਾ ਮਸ਼ੀਨ ਚਲ ਬਾਹਰ ਤਾਂ ਨਿਕਲ ਗਈ, ਪਰ ਅੱਜ ਰਾਤ ਨੂੰ ਤਿਆਰ ਕਰਕੇ ਛੱਡਣੀ ਹੈ। 12:30 ਦਾ ਟਾਈਮ ਹੋ ਗਿਆ। ਦੇਖੋ, ਕਰੋ ਚੈੱਕ ਬਾਈ, ਦੇਖੋ ਜੋਰਾਂ ਤੇ ਚੱਲੀ ਜਾਂਦਾ ਕੰਮ ਰਾਤ ਨੂੰ ਵੀ। ਉਹ ਲਿਆਂਦਾ ਫੀਡਰ। ਗਿੱਲ ਲੱਗੇ ਪਏ ਆ ਫਿਰ ਰਾਤ ਨੂੰ ਲਾ ਰੱਖਿਆ ਬੰਦੇ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਕਰਕੇ ਛੱਡਣੀ ਆ ਡਬਲ ਥ੍ਰੈਸ਼ਰ ਲਾਂਚ ਫਿਰ।
ਹੋ ਗਈ ਤਿਆਰ ਜੀ, ਹੋ ਗਈ, ਹੋ ਗਈ ਤਿਆਰ ਇਹ।
ਕਰਤਾ ਫਿਰ ਸੁਰਿੰਦਰ ਵਾਲੇ ਨੇ ਵੀ ਹੈ ਕੰਮ।
ਹਾਂ, ਹਾਂਜੀ ਹਾਂਜੀ। ਆ ਫਿਲਟਰ ਪਹੁੰਚ ਗਿਆ, ਮਸ਼ੀਨ ਤਿਆਰ ਆ, ਅੱਧੇ ਘੰਟੇ ਨੂੰ ਬਾਹਰ ਨਿਕਲ ਜਾਣੀ ਹੈ।
ਫੀਡਰ ਪਹੁੰਚ ਗਿਆ। ਅੱਧੇ ਘੰਟੇ ਨੂੰ ਲਾਈਟਾਂ ਲਾ ਕੇ ਮੋਰ ਲਈਆਂਗੇ,
ਅੱਧੇ ਘੰਟੇ। ਹਾਂਜੀ ਹਾਂ, ਹਾਂਜੀ, ਲਾਈਟਾਂ ਲਾ ਕੇ।
ਲਾਈਟਾਂ ਲਾ ਕੇ। ਬਾਈ ਕਰੋ ਚੈੱਕ ਆਪਣੇ ਡਬਲ ਥ੍ਰੈਸ਼ਰ ਦੀ ਲੁੱਕ। ਹੋ ਗਿਆ 12:30 ਦਾ ਟਾਈਮ, ਅੱਜ ਤਿਆਰ ਕਰਕੇ ਛੱਡਣੀ ਹੈ। ਸਾਰੇ ਬੰਦੇ ਲੱਗੇ ਹੋਏ ਆ, ਲੇਬਰ ਪੂਰੀ ਦੇਖ ਸਕਦੇ ਆ। ਹੁਣ ਕਰਨਗੇ ਟੈਸਟ ਮਸ਼ੀਨ। ਕਰੋ ਚੈੱਕ ਲੁੱਕ ਇਹਦੀ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦਾ ਮਸ਼ੀਨ ਦਾ ਪ੍ਰੋਸੈਸ। ਹੁਣ ਕਰਦੇ ਇੱਥੇ ਟੈਸਟਿੰਗ ਸੁਰਿੰਦਰਾ ਦੀ। ਕਰੋ ਚੈੱਕ। ਤੇ ਕੀ ਸਿਸਟਮ ਆ ਗਿਆ?
ਇੱਕ ਵੀਰ ਜੀ, ਇੱਕ ਤਾਂ ਆਪਣੇ ਡਬਲ ਥ੍ਰੈਸ਼ਰ ਕਰਤਾ ਜੀ, ਉਸ ਤੋਂ ਬਾਅਦ ਹਾਈਡ੍ਰੋਲਿਕ ਔਗਰ ਹੋ ਗਿਆ ਜੀ।
ਹਾਂਜੀ, ਹਾਈਡ੍ਰੋਲਿਕ ਔਗਰ ਆ ਗਿਆ ਇਹਦੇ ਚ।
ਠੀਕ ਹੈ ਜੀ, ਐਡਜਸਟੇਬਲ ਸਟੀਅਰਿੰਗ ਹੋ ਗਿਆ ਜੀ। ਠੀਕ ਹੈ, ਉਸ ਤੋਂ ਬਾਅਦ ਸੀਪਾਂ ਵਧੀਆਂ ਜੀ, 92 ਇੰਚੀ ਹੋ ਗਈਆਂ ਜੀ।
ਸੀਪਾਂ ਕਿੰਨੇ? 92 ਇੰਚ।
ਠੀਕ ਹੈ, ਉਸ ਤੋਂ ਬਾਅਦ ਸਟਾਰ ਵਰਕਰਾਂ ਦੀ ਲੰਬਾਈ ਵਧਾਤੀ ਜੀ ਪਹਿਲਾਂ ਨਾਲੋਂ।
ਸਟਾਰ ਵੱਖਰਾ ਲੰਬਾਈ।
ਹਾਂਜੀ।
ਇਹ ਆਪਣੀ ਫਸਟ ਮਸ਼ੀਨ ਆ ਬਈ?
ਇਹ ਵੀਰੇ ਹਾਂ, ਪਹਿਲਾਂ ਆਪਣੀ ਟੈਸਟਿੰਗ ਚੱਲੀ ਹੈ ਇੱਕ ਸਾਲ ਪੂਰਾ, ਉਸ ਤੋਂ ਬਾਅਦ ਆਪਾਂ ਟੈਸਟਿੰਗ ਤੋਂ ਬਾਅਦ ਫਿਰ ਇਹਨੂੰ ਹੁਣ ਦੁਬਾਰਾ ਲਾਂਚ ਕੀਤਾ।
ਅੱਛਾ,
ਹੁਣ ਇਹ ਮਸ਼ੀਨ SMS ਦੇ ਨਾਲ ਤੇ 4x4 ਦੇ ਨਾਲ।
ਠੀਕ ਆ। SMS ਦੇ ਨਾਲ ਇਹ 4x4। Design ਤਾਂ ਬਹੁਤ ਘੈਂਟ ਆ ਬਈ ਤੁਹਾਡਾ ਇਹ।
ਬਸ ਜ਼ੋਰ ਲਾਈ ਜਾ ਰਹੇ ਹਾਂ ਵੀਰੇ ਪੂਰਾ।
ਹਾਂ, ਨਾਮ ਲੀਜੈਂਡਰ।
ਹਾਂਜੀ ਹਾਂ, ਨਵਾਂ ਮਾਡਲ ਲੈਜੈਂਡਰ ਕੀਤਾ 930।
ਲੀਜੈਂਡਰ। ਕਰੋ ਚੈੱਕ ਬਈ, ਸਿਰਾ ਕਰਾ ਰੱਖਿਆ ਬਾਈਆਂ ਨੇ। ਦੇਖੋ ਬਾਈ ਮਸ਼ੀਨ ਸੁਰਿੰਦਰਾ ਦੀ ਡਬਲ ਥ੍ਰੈਸ਼ਰ, ਸਟਿੱਕਰ ਵੀ ਨਵੇਂ ਡਿਜ਼ਾਈਨ ਦੇ ਲਾਏ ਆ ਇਹਨਾਂ ਨੇ, ਘੈਂਟ ਗੱਲਬਾਤ ਬਣਾਤੀ ਹੁਣ। ਦੇਖੋ, ਕਰੋ ਚੈੱਕ।